ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਾਂ ਖੂਹ ਵਾਲੇ ਖੇਤ ਆਏ ਆਪਣੇ ਆਪਣੇ ਇੱਥੇ ਵੀ ਨਹੀਂ ਅੱਗ ਲਾਈ ਹੋਈ। ਆਹ ਦੇਖੋ ਕਿਵੇਂ ਜਿਵੇਂ ਵਾਹਣ ਦਿਖ ਰਿਹਾ ਬਾਈ। ਆਹ ਲਵੇ ਗਵਾਂਢੀਆਂ ਦਾ ਅੱਗ ਲੱਗੀ ਤਾਂ ਇਹਨਾਂ ਨੇ ਆਪਣੀ ਨਹੀਂ ਲਾਈ ਹੋਈ। ਸਾਨੂੰ ਦੀਂਦਾ ਹੋਊਗਾ ਕਣਕ ਦਾ ਕਚਰਾ ਵਿੱਚ। ਤੇ ਹੁਣ ਜ਼ਿਮੀਂਦਾਰਾਂ ਦੀ ਚੌਲਾਂ ਨਾਲ ਤਿਆਰੀ ਫੁੱਲ ਆ ਵੀਰੇ। ਚੌਲ ਲਾਉਣ ਕਿੰਨੀ ਪਾਣੀ ਲੋਕਾਂ ਨੇ ਛੱਡ ਲਏ। ਪੰਦਰਾਂ ਤਰੀਕ ਹੋ ਗਈ ਅੱਜ ਵੀਰੇ, ਲਾਈਟ ਛੱਡਤੀ। ਵੀਹ ਤਰੀਕ ਤੱਕ ਲੋਕਾਂ ਨੇ ਕੱਦੂ ਕਰਕੇ ਬਾਈ ਵਾਹਣ ਲਾ ਦੇਣੇ ਆ। ਦੇਖ ਲਓ ਬਾਈ, ਆਹ ਮੱਕੀ ਖੜੀ ਆ, ਇਹ ਚ ਪਸੇਤੀ ਪੀਰੀ ਜੀਰੀ ਲਾਉਣਗੇ ਵੀਰੇ ਦੋ ਸੌ ਬਾਰਾਂ। ਹੁਣ ਕੰਮ ਜੋਰਾਂ ਤੇ ਬਾਈ, ਕੋਈ ਵੀ ਜ਼ਿਮੀਂਦਾਰ ਵਿਹਲਾ ਨਹੀਂ। ਹੁਣ ਨਾ ਧੁੱਪ ਦੇਖੇ ਨਾ ਕੋਈ ਛਾਂ ਬਾਈ, ਹੁਣ ਪੂਰੇ ਜੋਰਾਂ ਤੇ ਆ ਕੰਮ। ਉਧਰ ਦੇਖੋ ਬੱਸਾਂ ਰੇੜਾ ਖੜਾ ਬਾਈ ਧੁੱਪੇ ਇਸ ਟਾਈਮ ਸਾਹਮਣੇ ਆ ਬਾਈ ਬੱਸਾਂ। ਹੁਣ ਪੂਰਾ ਜੋਰਾਂ ਤੇ ਕੰਮ ਆ ਬਾਈ, ਕੋਈ ਜ਼ਿਮੀਂਦਾਰ ਵਿਹਲਾ ਨਹੀਂ ਬਾਈ। ਹੁਣ ਵੀਹ ਦਿਨ ਤਾਂ ਪੂਰਾ ਪੱਕੇ ਗਾਰੰਟੀ ਨਾਲ, ਨਾ ਦਿਨੇ ਨਾ ਰਾਤ। ਲੈ ਵੀਰੇ ਧੁੱਪੇ ਕੰਮ ਕਰ ਰਹੇ ਨੇ ਜੱਟ, ਹੁਣ ਕੰਮ ਪੂਰੇ ਜੋਰਾਂ ਤੇ ਆ ਬਾਈ। ਆ ਵਿਹਲੇ ਬੈਠੇ ਦੇਖੋ ਕਿਵੇਂ ਲੱਗ ਰਿਹਾ ਬਾਈ ਤੁਹਾਨੂੰ, ਕਿਵੇਂ ਆ ਜੀਰੀ ਜੂਰੀ ਦੀ ਤਿਆਰੀ? ਲਾਈਟ ਲੂਟ ਆ ਰਹੀ ਆ ਬਾਈ ਵਧੀਆ? ਵੱਡੇ ਲਾਈਟ ਵਧੀਆ ਆਉਂਦੀ ਆ ਬਾਈ?
ਨਾ, ਅੱਜ ਤਾਂ ਲਾਉਣੇ ਨਹੀਂ ਹੈਗੇ।
ਲਾਉਣੀ ਨਹੀਂ ਜੀਰੀ ਹਜੇ?
ਨਾ ਨਾ, ਅੱਜ ਤਾਂ ਕੱਦੂ ਕੱਦੂ ਬੀਜਣਾ, ਕੱਦੂ।
ਅਸੀਂ ਠੰਡੇ ਮੌਸਮ ਚ ਲਾਵਾਂਗੇ ਪੰਦਰਾਂ ਦਿਨ ਨੂੰ।
ਹੈਂ, ਕੱਦੂ ਬੀਜਣੇ ਆ ਬਾਈ।
ਕੱਦੂ ਬੀਜਣਾ, ਕੱਦੂ।
ਤੂੰ ਚਾਚਾ ਕੀ ਕਰਨਾਗਾ?
ਇਹਨੇ ਪੇਠਾ ਲਾਉਣਾ,
ਪੰਦਰਾਂ ਦਿਨ ਨੂੰ ਲਾਵਾਂਗੇ ਜੀਰੀ।
ਪੰਦਰਾਂ ਦਿਨਾਂ ਨੂੰ
ਇਹਨੇ ਪੇਠਾ ਪੇਠਾ
ਹੂੰ।
ਬਾਈ ਲਾਈਟ ਬਹੁਤ ਆ ਰਹੀ ਆ। ਦੇਖ ਜੱਟ ਪੂਰੀ ਤਿਆਰੀ ਤੇ ਨੇਗੇ, ਹੁਣ ਨਹੀਂ ਦੇਖਦੇ ਧੁੱਪ ਧੁੱਪ, ਹੁਣ ਤਾਂ ਖੇਤ ਹੀ ਆਉਂਦਾ, ਚਾਹ ਪਾਣੀ ਫੁੱਲ ਇਹਨਾਂ ਦਾ।
ਪੇਠਾ ਲਾਉਣਾ। ਤੇਰੇ ਚਾਚੇ ਨੇ ਪੇਠਾ ਲਾਉਣਾ।
ਹੁਣ ਜਾ ਕੇ ਸਰਕਾਰ ਬਣ ਗਿਆ, ਫੜ ਲੈ ਬੂਝ ਤੈਨੂੰ ਕਹਿ ਨਹੀਂ।
ਆਹ ਦੇਖੋ ਬਾਈ, ਆਹ ਬੈਠਾ ਮਹਿਫਲ ਲਾਈ। ਹੁਣ ਕੋਈ ਜੱਟ ਘਰਾਂ 'ਚ ਨਹੀਂ ਮਿਲਣਗੇ ਵੀਰੇ, ਖੇਤ ਹੀ ਮਿਲਣਗੇ ਸਾਰੇ ਜੱਟ। ਹੁਣ ਤੁਸੀਂ ਦੇਖੋ ਹੁਣ ਕੰਮ ਜੋਰਾਂ ਦੇ, ਕਹੀ ਕੋਲ ਆ, ਕਹਿੰਦਾ ਗਰਮ ਨਹੀਂ ਹੋਣ ਦੇਣੀ ਚਾਹੀਦੀ ਬਾਈ ਕਹੀ, ਕਹੀ ਨੂੰ ਵੀ ਦਮ ਦਬਾਉਣ ਆਉਂਦੇ ਨੇ ਨਾਲ ਹੀ ਬਾਈ। ਹੁਣ ਆਪਾਂ ਆਏ ਆ ਖੇਤੋਂ ਘਰ ਨੂੰ, ਸਾਢੇ ਚਾਰ ਵੱਜ ਗਏ। ਹੁਣ ਸੰਨੀਆਂ ਦਾ ਸੰਨੀਆਂ ਦਾ ਟਾਈਮ ਛਾਪਾ ਆ ਕੇ ਸੰਨੀਆਂ ਕਰੀਆਂ। ਹੁਣ ਕੰਮ ਪੂਰੇ ਜੋਰਾਂ ਤੇ ਆ ਬਾਈ ਪੰਜ ਦਿਨ। ਹੁਣ ਬੱਟਾਂ ਬੁੱਟਾਂ ਘੜਨੀਆਂ, ਰੌਣੀ ਕਰਨੀ, ਸਾਰਾ ਕੁਝ ਓਕੇ ਆਗਾ। ਹੁਣ ਹੁਣ ਲੇਬਰ ਆਉਣ ਲੱਗ ਗਈ ਬਈ, ਬਰਨਾਲੋਂ ਲੇਬਰ ਲੈ ਕੇ ਆਉਣੀ ਪੈਂਦੀ ਆ। ਘੱਟ ਤੋਂ ਘੱਟ ਮੇਲਾ ਲੱਗਿਆ ਪਿਆ ਹੁੰਦਾ ਬਾਈ ਬਰਨਾਲੇ ਲੇਬਰ ਦਾ। ਸਿਰਫ ਦਸ ਦਿਨਾਂ 'ਚ ਜੀਰੀ ਲੱਗ ਜੂ ਐਤਕੀ ਬਈ। ਇਸ ਹਿਸਾਬ ਨਾਲ ਬਿਜਲੀ ਆ ਰਹੀ ਹੈ, ਇਸ ਹਿਸਾਬ ਨਾਲ ਲੇਬਰ ਆ ਗਈ ਵੀ ਬਾਹਲਾ ਔਖਾ ਨਹੀਂ, ਲੰਮਾ ਸਮਾਂ ਚੱਲ। ਜੇਕਰ ਰੱਬ ਨੇ ਮੀਂਹ ਪਾਤਾ ਤਾਂ ਇਹ ਨਹੀਂ ਪਤਾ ਛੇਤੀ ਨਿਬੜ ਜੇ। ਐਤਕੀ ਪਿੰਡ 'ਚ ਵੀ ਲੇਬਰ ਬਹੁਤ ਆ, ਭੱਠੇ ਛੇਤੀ ਬੰਦ ਹੋ ਗਏ ਬਾਈ। ਹੁਣ ਆਪਾਂ ਕੰਮ ਨਿਮੇੜਤਾ ਬਸ, ਹੁਣ ਧਾਰਾਂ ਧੁਰਾਂ ਚੋ ਕੇ ਵਿਹਲੇ, ਫੇਰ ਆਪਾਂ ਖੇਤ ਨੂੰ, ਖੇਤੋਂ ਆ ਕੇ ਫਿਰ ਆਪਾਂ ਦੁੱਧ ਦਾ ਪਾਉਣ ਚਲੇ ਜਾਵਾਂਗੇ ਬਰਨਾਲੇ ਨੂੰ। ਹੁਣ ਕੰਮ ਪੂਰੇ ਜ਼ੋਰਾਂ ਤੇ, ਹੁਣ ਕੋਈ ਬੰਦਾ ਵੀ ਨਹੀਂ ਮਿਲਦਾ ਬਈ ਛੇਤੀ। ਐਵੇਂ ਆਪਾਂ ਕਹੇ ਵੀ ਕੋਈ ਬੰਦਾ ਲੇਬਰ ਵਾਲਾ ਵਿਹਲਾ, ਅਗਲੇ ਨੂੰ ਪਤਾ ਵੀ ਜੀਰੀ ਲਾਵਾਂਗੇ ਤਾਂ ਉਹਦੇ ਵਿੱਚ ਪੈਸੇ ਵੱਧ ਬਣਨਗੇ ਆਪਾਂ ਨੂੰ। ਹੁਣ ਕੰਮ ਪੂਰੇ ਜ਼ੋਰਾਂ ਤੇ ਆ ਬਾਈ, ਦਿਖਾਉਣੇ ਆ ਫਿਰ ਗਾਹਾਂ। ਬਾਈ ਅੱਜ ਆਇਆ ਮੇਰਾ ਸਾਡੂ ਮਿਲਣ, ਕਹਿੰਦਾ ਮੈਂ ਜੀਰੀ ਨਾਲ ਲਵਾ ਕੇ ਲੈ ਕੇ ਜਾਊਂਗਾ ਤੁਹਾਡੇ। ਸਾਰੇ ਰਿਸ਼ਤੇਦਾਰ ਆਏ, ਇਹ ਜੀਰੀ ਲਾ ਕੇ ਜਾਣਗੇ ਆਪਣੀ ਸਾਰੀ।
ਇਹ ਵਲੌਗ ਪਾਉਂਦਾ।
ਆਹ ਦੇਖੋ ਬਾਈ, ਜਾਣੇ ਬਥੇਰੇ ਆ ਗਏ, ਦਸ ਜਾਣੇ ਆ ਗਏ ਬਾਈ, ਜੀਰੀ ਨਾਲ ਲਵਾਉਣਗੇ ਐਤਕੀ, ਐਤਕੀ ਰਹੂਗਾ ਸੌਖਾ। ਇੱਕ ਅੰਕਲ ਕਹਿੰਦਾ ਸੀ ਵੀਰੇ ਮੈਨੂੰ, ਕਹਿੰਦਾ ਤੇਰਾ ਘਰ ਦੇ ਤੇਰੇ ਨਾਲ ਕੰਮ ਕਰਾਉਂਦੇ ਆ ਬਈ, ਰਾਤ ਦੇ ਗਿਆਰਾਂ ਵਜੇ ਹੋਏ, ਦੇਖ ਕੱਟੀ ਨੂੰ ਲੇਟੀ ਮੈਂ ਆਪ ਕਮਾਉਣਾ ਖਵਾਉਣਾਗਾ ਤੇ ਆਪ ਕੰਮ ਕਰਨੇ ਪੈਂਦੇ ਆ ਬਈ, ਇਕੱਲਾ ਜਾਣਾਗਾ। ਇੱਕ ਗੱਲ ਬੰਦੇ ਨੇ ਗੱਲ ਦੱਸੀ ਸੀ ਮੇਰੇ ਦਾਦੇ ਨੇ, ਮੈਂ ਅੱਗੇ ਵੀ ਤੁਹਾਨੂੰ ਦੱਸੀ ਹੈਗੀ ਧੀ ਘਰਾਣੇ ਦੀ, ਉਹਦੀ ਗੱਲ ਸੁਣਾਉਣਾ ਮੈਂ ਤੁਹਾਨੂੰ। ਇੱਕ ਬਾਬਾ ਉਹਦੇ ਪੋ ਤਿੰਨ ਪੋਤੇ ਹੁੰਦੇ ਨੇ, ਦੋ ਪੋਤੇ ਵਿਆਹ ਤੇ ਆਪਦੇ, ਇਹ ਦੋ ਉਹਦੇ ਮੁੰਡੇ ਨੇ ਵਿਆਹ ਤੇ ਹੁੰਦੇ ਆ ਜਵਾਕ, ਤੀਜਾ ਜਵਾਕ ਹੁੰਦਾ ਜਿਹੜਾ ਉਹਦਾ ਪੋਤਾ, ਉਹ ਕਹਿੰਦਾ ਮੈਂ ਆਪ ਵਿਆਹੂੰ। ਉਹਦਾ ਦਾਦਾ ਕਹਿੰਦਾ ਵੀ ਮੇਰੇ ਕਹੇ ਤੋਂ ਰਿਸ਼ਤਾ ਕਰੀ, ਤੇ ਕਹਿੰਦਾ ਚੰਗਾ ਬਈ ਬਾਬਾ ਤੂੰ ਰਿਸ਼ਤਾ ਲੱਭ ਲਾ। ਉਹ ਭਾਈ ਰਿਸ਼ਤਾ ਲੱਭਦਾ ਫਿਰਦਾ ਹੁੰਦਾ ਪਿੰਡਾਂ 'ਚ, ਤੇ ਉਹ ਆਪਦੇ ਮਿੱਤਰ ਦੇ ਘਰੇ ਚੱਲਿਆ ਜਾਂਦਾ। ਮਿੱਤਰ ਉਹਨੂੰ ਚੌਂਕ 'ਚ ਮਿਲ ਜਾਂਦਾ ਜਦੋਂ, ਤੇ ਉਹ ਕਹਿੰਦਾ ਆ ਜਾ ਤੈਨੂੰ ਮੈਂ ਘਰੇ ਲੈ ਕੇ ਚੱਲਾਂ। ਉਹ ਰਿਸ਼ਤਾ ਕਰਕੇ ਆਇਆ ਹੁੰਦਾ ਹੈਗਾ। ਤੇ ਜਦੋਂ ਉਹ ਬਾਬਾ ਉਹਨੂੰ ਘਰੇ ਲੈ ਕੇ ਚਲਿਆ ਜਾਂਦਾ ਤਾਂ ਕਹਿੰਦਾ ਆ ਜਾ ਲੱਸੀ ਪਿਆਵਾਂ। ਉਹਨੂੰ ਪਤਾ ਹੁੰਦਾ ਵੀ ਅੱਜ ਕੱਲ੍ਹ ਦੇ ਨੂੰ ਹੁਣ ਲੱਸੀ ਕਿੱਥੇ ਦੇਣ ਲੱਗੀਆਂ ਨੇ। ਕਹਿੰਦਾ ਨਾ ਬਸ ਰਹਿਣ ਦੇ, ਕਹਿੰਦਾ ਆ ਜਾ ਚੱਲ ਤੂੰ ਮੇਰੇ ਨਾਲ ਛੇਤੀ ਘਰੇ, ਤੈਨੂੰ ਲੱਸੀ ਪਿਆਵਾਂ। ਉਹ ਬਾਈ ਉਹਨੂੰ ਘਰੇ ਲੈ ਜਾਂਦਾ। ਘਰੇ ਜਾ ਕੇ ਜਦੋਂ ਲੱਸੀ ਵਾਲੇ ਤੌੜੇ ਨੂੰ ਹੱਥ ਪਾਉਂਦਾ, ਨੂੰਹ ਫੜ ਲੈਂਦੀ ਉਹਦੀ ਉੱਥੇ ਹੀ, ਕਹਿੰਦੀ ਲੱਸੀ ਪਿਆਉਣ ਨੂੰ ਆਏ ਦਿਨ ਕੋਈ ਨਾ ਕੋਈ ਨਾਲ ਲੈ ਆਉਂਦਾ। ਬਾਬਾ ਕਹਿੰਦਾ ਚੰਗਾ ਯਾਰ ਪਾਣੀ ਪੀ ਕੇ ਸਾਰ ਲਾ। ਉਹਨੂੰ ਪਤਾ ਲੱਗ ਜਾਂਦਾ ਵੀ ਨੂੰਹ ਨੇ ਵੀ ਬੇਇੱਜ਼ਤੀ ਕਰਾਤੀ ਸਹੁਰੇ ਦੀ। ਤੇ ਕਹਿੰਦਾ ਇਹ ਬਾਬਾ ਕਿਵੇਂ ਆਇਆ? ਕਹਿੰਦਾ ਇਹਨੇ ਉਹ ਫਲਾਨੇ ਥਾਂ ਇਹਨੇ ਆਪਦਾ ਪੋਤਾ ਮੰਗਿਆ। ਕਹਿੰਦੀ ਇਹਨੂੰ ਕਿਹੜਾ ਲਵੇ ਮਿਲੀ ਨਹੀਂ ਹੈਗੀ ਕੋਈ ਵੀ ਐਡੀ ਦੂਰ ਆਪਦਾ ਪੋਤਾ ਮੰਗਿਆ, ਵੀ ਬਾਹਲਾ ਹੀ ਲਾਠ ਆ ਇਹ। ਚਲੋ ਟਾਈਮ ਲੰਘ ਜਾਂਦਾ ਭਾਈ, ਬੁੜਾ ਆਪਦੇ ਯਾਰ ਬੈਲੀ ਨੂੰ ਲੈ ਕੇ ਆਪਦੇ ਪੋਤੇ ਨੂੰ ਵਿਆਹੁਣ ਚਲਿਆ ਜਾਂਦਾ। ਵਿਆਹ ਕੇ ਜਦੋਂ ਮੁੜਿਆ ਆਉਂਦਾ ਹੈਗਾ ਤਾਂ ਉਹੀ ਬੁੜੇ ਦੀ ਨੂੰਹ ਕਹਿੰਦੀ ਮੈਂ ਬਾਬਾ ਤੇਰੀ ਨੂੰਹ ਦਾ ਮੂੰਹ ਦੇਖਣਾ। ਕਹਿੰਦਾ ਇੱਕ ਮਿੰਟ ਭਾਈ ਰੁਕ ਜਾ, ਕਹਿੰਦਾ ਹਜੇ ਨਾ ਤੂੰ ਦੇਖੀ। ਤੇ ਕਹਿੰਦਾ ਜਦੋਂ ਤੂੰ ਦੇਖੇਂਗੀ ਮੂੰਹ ਉਹਨੂੰ ਕਹਿੰਦੀ ਕਿ ਤੇਰੇ ਸਹੁਰੇ ਦਾਦੇ ਸਹੁਰੇ ਨੂੰ ਹਾਰ ਚਾਹੀਦਾ, ਤੂੰ ਵੀ ਹਾਰ ਦੇ ਦੇ। ਤੇ ਜਦੋਂ ਉਹਨੇ ਭਾਈ ਮੂੰਹ ਦੇਖਿਆ ਜਾ ਕੇ, ਕਹਿੰਦੀ ਭੈਣੇ ਤੇਰੇ ਦਾਦੇ ਸਹੁਰੇ ਨੂੰ ਤੇਰਾ ਹਾਰ ਚਾਹੀਦਾ ਤੇ ਹਾਰ ਦੇ ਦੇ। ਉਹਨੇ ਹਾਰ ਦੇ ਨਾਲ ਆਪਦੀਆਂ ਚੂੜੀਆਂ ਵੀ ਦੇਤੀਆਂ। ਤੇ ਉਹ ਬਾਬੇ ਨੇ ਨੂੰ ਲਿਆ ਕੇ ਉਹਨੇ ਦੇਤਾ, ਹਾਰ ਵੀ ਦੇਤਾ, ਚੂੜੀਆਂ ਵੀ ਫੜਾ ਤਾ। ਕਹਿੰਦਾ ਬਾਬਾ ਤੂੰ ਤਾਂ ਇਕੱਲਾ ਹਾਰ ਹੀ ਮੰਗਿਆ ਸੀ, ਉਹਨੇ ਤਾਂ ਇਕੱਲੀਆਂ ਚੂੜੀਆਂ ਦੇਤਾ। ਕਹਿੰਦਾ ਇਹ ਧੀ ਘਰਾਣੇ ਦਾ ਫਰਕ ਹੁੰਦਾ, ਤਾਂ ਐਡੀ ਦੂਰ ਵਿਆਹੀ ਆ। ਕਹਿੰਦਾ ਤੇਰੇ ਵਾਂਗੂ ਨੀ ਵੀ ਤੌੜੀ ਦਾ ਦੁੱਧ ਵੀ ਖੋਹ ਲਿਆ। ਕੱਟੀਆਂ ਨੂੰ।